ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨੇ ਮੇਰੇ ਪਿਆਰੇ ਜਿਹੇ ਪਤੀ, ਜਿਨ੍ਹਾਂ ਨੇ ਅੱਜ ਪੱਗ ਬੰਨ੍ਹੀ ਆ, ਕਿਉਂਕਿ ਇਹਨਾਂ ਦੇ ਸਾਲੇ ਦਾ ਵਿਆਹ ਆ, ਮੇਰੇ ਚਾਚੇ ਦੇ ਮੁੰਡੇ ਦਾ ਵਿਆਹ ਆ ਜੀ। ਤੇ ਸਾਡੇ ਸਰਦਾਰ ਜੀ ਅੱਜ ਪੱਗ ਬੰਨ੍ਹ ਕੇ ਚੱਲੇ ਆ, ਕਿਉਂਕਿ ਅੱਜ ਅਸੀਂ ਰੱਖਣਾ ਹੈ ਜੀ ਉੱਥੇ ਪਾਠ। ਤੇ ਅਸੀਂ ਪਾਠ ਰੱਖਣ ਦੇ ਬਾਅਦ ਅਸੀਂ ਚੱਲੇ ਹਾਂ ਜੀ ਘੱਟਿਆਂ ਵਾਲੀ ਪਿੰਡ ਤੋਂ, ਅਸੀਂ ਚੱਲੇ ਹਾਂ ਜੀ ਕੰਧ ਵਾਲਾ ਹਾਜ਼ਰ ਖਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਬਖਸ਼ਣ ਵਾਸਤੇ। ਤੇ ਹੁਣ ਅਸੀਂ ਪਹੁੰਚਦੇ ਹਾਂ ਜੀ ਸਰਦਾਰ ਜੀ ਨਾਲ, ਜਿਨ੍ਹਾਂ ਨੇ ਅੱਜ ਪੱਗ ਬੰਨ੍ਹੀ ਆ। ਕਾਫੀ ਲੋਕਾਂ ਨੇ ਡਿਮਾਂਡ ਵੀ ਕੀਤੀ ਸੀ ਕਿ ਸਰਦਾਰ ਜੀ ਪੱਗ ਬੰਨ੍ਹ ਕੇ ਆਇਆ ਕਰੋ, ਤੇ ਧੰਨਵਾਦ ਜੀ ਤੁਹਾਡਾ ਸਭ ਦਾ। ਲਓ ਜੀ, ਅਸੀਂ ਪਹੁੰਚ ਗਏ ਜੀ ਕੰਧ ਵਾਲੇ ਵਿਆਹ ਵਾਲੇ ਘਰ। ਅੱਜ ਰੱਖਿਆ ਗਿਆ ਜੀ ਪਾਠ। ਤੁਸੀਂ ਵੀ ਕਰੋ ਜੀ ਦਰਸ਼ਨ। ਆ ਬਾਬਾ ਜੀ ਦੀ ਪਾਲਕੀ ਆ ਜੀ, ਆ ਮੇਰੇ ਚਾਚਾ ਜੀ ਦਾ ਘਰ ਆ, ਤੇ ਆ ਮੇਰਾ ਪਿਆਰਾ ਜਿਹਾ ਭਰਾ ਆ, ਸਵੀਟ ਜਿਹਾ, ਤੇ ਆ ਮੇਰੇ ਪਾ ਪਿਆਰੇ ਜਿਹੇ ਪਾਪਾ ਜੀ ਨੇ, ਜਿਹਨੂੰ ਮੈਂ ਬੜਾ ਪਿਆਰ ਕਰਦੀ ਆ। ਮੇਰੀ ਭਾਬੀ ਹੈ, ਸਵੀਟ ਜੀ ਭਾਬੀ ਹੈ ਮੇਰੀ, ਨਿੱਕੀ ਜੀ ਹੈ ਤਾਂ ਮੈਥੋਂ ਵੱਡੀ, ਪਰ ਵੇਖਣ 'ਚ ਨਿੱਕੀ ਲੱਗਦੀ ਹੈ ਜੀ। ਚਲੋ ਜੀ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਧੰਨ ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਡੇ ਘਰ ਦੇ ਵਿੱਚ ਆਪਦੇ ਸਾਨੂੰ ਦਰਸ਼ਨ ਨਸੀਬ ਕੀਤੇ ਆ ਜੀ। ਇਹ ਮੇਰੇ ਪਿਆਰੇ ਜਿਹੇ ਚਾਚਾ ਜੀ ਨੇ ਜੀ। ਸਤਿਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਬਾਬਾ ਨਾਨਕਾ, ਤੇਰਾ ਹੀ ਆਸਰਾ ਸੱਚਿਆ ਪਾਤਸ਼ਾਹ। ਲਓ ਜੀ, ਹੁਣ ਉਹ ਮੇਰੇ ਚਾਚਾ ਜੀ ਦਾ ਘਰ ਸੀ, ਇਹ ਮੇਰਾ ਸਾਡਾ ਆਪਣਾ ਘਰ ਆ ਜੀ। ਆ ਮੇਰਾ ਭਰਾ ਹੈ ਜੀ, ਆ ਮੇਰੀ ਭਾਬੀ ਜੀ ਨੇ, ਜਿਹੜੇ ਸਾਡਾ ਸਵਾਗਤ ਕਰ ਰਹੇ ਆ ਜੀ। ਧੰਨਵਾਦ ਭਰਾ ਜੀ, ਭਾਬੀ ਜੀ, ਧੰਨਵਾਦ ਤੁਹਾਡਾ ਜੀ। ਪਰ ਉਸ ਤੋਂ ਪਹਿਲਾਂ ਮੇਰੇ ਪਤੀ ਦੇਵ ਜੀ ਘਰ 'ਚ ਪਹੁੰਚੇ ਹੋਏ ਸੀਗੇ, ਉਹ ਪਹਿਲਾਂ ਹੀ ਬੈਠੇ ਹੋਏ ਜੀ ਉੱਥੇ ਜਾ ਕੇ, ਮੈਂ ਮਗਰੋਂ ਆਈ ਹਾਂ। ਇਹ ਮੇਰੀ ਪਿਆਰੀ ਜਿਹੀ ਪੁੱਤਰੀ ਸੀ। ਲਓ ਜੀ, ਅੱਜ ਦਰਸ਼ਨ ਕਰੋ ਜੀ ਸਾਡੇ ਘਰ ਵਾਲੇ ਦੇ ਪੱਗ ਦੇ ਨਾਲ। ਵਿਚਾਰੇ ਔਖੇ ਹੋਈ ਜਾਂਦੇ ਪਰ ਸੋਹਣੇ ਲੱਗੀ ਜਾਂਦੇ ਆ। ਇਹ ਮੇਰੇ ਭੂਆ ਜੀ ਦਾ ਮੁੰਡਾ ਹੈ ਜੀ, ਆ ਮੇਰਾ ਘਰ ਵਾਲਾ ਜੀ। ਧੰਨਵਾਦ ਜੀ ਤੁਹਾਡਾ ਸਭ ਦਾ। ਇਹ ਮੇਰੇ ਪੇਕਿਆਂ ਦਾ ਘਰ ਆ ਜੀ। ਨਿੱਕਾ ਜਿਹਾ ਘਰ ਆ ਪਰ ਪਿਆਰਾ ਆ, ਕਿਉਂਕਿ ਇਹ ਮੇਰੇ ਪੇਕਿਆਂ ਦਾ ਘਰ ਆ ਜੀ। ਧੀਆਂ ਨੂੰ ਪੇਕਿਆਂ ਦਾ ਘਰ ਤਾਂ ਹਮੇਸ਼ਾ ਹੀ ਪਿਆਰਾ ਹੁੰਦਾ ਆ ਜੀ। ਸੋ ਵਿਆਹ ਦੇ ਕਾਰਨ ਹੁਣੇ ਹੁਣੇ ਥੋੜ੍ਹਾ ਜਿਹਾ ਤਿਆਰ ਕੀਤਾ ਸੀ, ਸੋ ਧੰਨਵਾਦ ਜੀ। ਇਹ ਮੇਰੇ ਪੇਕਿਆਂ ਦਾ ਘਰ ਆ। ਆ ਮੇਰੇ ਚਾਚਾ ਜੀ ਆ, ਆ ਮੇਰੀ ਦਾਦੀ ਦੀ ਭੈਣ ਸੀ, ਆ ਮੇਰੀ ਭੂਆ ਜੀ ਜਾ ਰਹੇ ਆ ਜੀ। ਇਹ ਸਾਰੇ ਸ਼ਰਮਾਉਂਦੇ ਆ, ਸਾਡੀ ਵੀਡੀਓ ਨਾ ਬਣਾਓ। ਮੇਰੇ ਚਾਚਾ ਜੀ ਬੜੇ ਪਿਆਰੇ ਨੇ, ਨੋਟੀ ਬਹੁਤ ਨੇ, ਬੜੇ ਨੋਟੀ ਬੰਦੇ ਨੇ ਇਹ। ਆ ਮੇਰੇ ਚਾਚਾ ਜੀ ਦਾ ਘਰ ਆ ਜੀ। ਹੁਣ ਅਸੀਂ ਚੱਲੇ ਆ ਜੀ ਪਾਠ ਰਖਾ ਕੇ। ਬਾਏ ਬਾਏ ਮੇਰੇ ਪਿਆਰੇ ਜਿਹੇ ਪਾਪਾ ਜੀ ਬਾਏ ਬਾਏ ਕਰ ਰਹੇ ਆ ਜੀ। ਲਵ you ਆ ਪਾਪਾ ਨੂੰ ਬਹੁਤ ਸਾਰਾ, ਲਵ you ਆ ਮੇਰੇ ਪਿਆਰੇ ਜਿਹੇ ਭਰਾ ਨੂੰ ਬਹੁਤ ਸਾਰਾ। ਉਹ ਸਾਨੂੰ ਬਾਏ ਬਾਏ ਕਰ ਰਹੇ। ਹੁਣ ਅਸੀਂ ਚੱਲੇ ਆ। ਜੀ ਤਾਂ ਕਰਦਾ ਨਹੀਂ ਪਰ ਜਾਣਾ ਤਾਂ ਪੈਣਾ ਹੀ ਆ ਜੀ। ਹੁਣ ਅਸੀਂ ਫੇਰ ਆਵਾਂਗੇ ਬਾਅਦ ਚ ਉੱਨੀ।